ਹਰਮਨ ਇਹ ਤਾਂ ਮੈਂ ਹੀ ਰੱਖ ਲੈਣੀ ਐ ਤੇ ਬਾਹਲੀ ਸੋਹਣੀ ਲੱਗਦੀ ਮੈਨੂੰ ਤਾਂ।
ਬੇਬੇ ਆ ਤੇ ਪੰਗਾ ਹੀ ਲੈ ਲਿਆ। ਹਾਂਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਅੱਜ ਕੌਣ ਆ ਰਿਹਾ?
ਅੱਜ ਬਹੁਤ ਹੀ ਸਪੈਸ਼ਲ Guest ਆ ਰਹੇ ਆ।
ਬੜੇ ਟਾਈਮ ਦੇ ਕਹਿ ਰਹੇ ਸੀ ਕਿ ਆਉਣਾ ਆਉਣਾ। ਸੋ ਸਪੈਸ਼ਲ ਅੱਜ ਫਾਈਨਲੀ ਆ ਰਹੇ ਆ ਸ਼ਾਮ ਨੂੰ। ਸ਼ਾਮ ਨੂੰ ਆ ਰਹੇ ਜੇ?
ਹਾਂ ਸ਼ਾਮ ਨੂੰ।
ਸੋ ਉਸ ਤੋਂ ਪਹਿਲਾਂ ਗੈਸਟਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ
ਆਪਾਂ ਡਿਨਰ ਤਿਆਰ ਕਰ ਲਈਏ।
ਡਿਨਰ ਨਹੀਂ ਡਿਨਰ ਹੁਣੇ ਤਿਆਰ ਕਰ ਲੈਣਾ। ਆਪਾਂ ਤੁਹਾਡਾ ਬਰਥਡੇ ਆ।
ਹਾਂ ਸੱਚੀ?
ਅੱਜ ਫੇਰ ਤੁਹਾਨੂੰ ਗਿਫਟ ਮਿਲਣਾ। ਸੋ ਆ ਕਿਹੜਾ ਗਿਫਟ ਹੁੰਦਾ?
ਮੈਨੂੰ ਕੀ ਪਤਾ।
ਪ੍ਰੀ ਪ੍ਰੀ ਬਰਥਡੇ ਗਿਫਟ ਕਿਹੜਾ?
ਪ੍ਰੀ ਬਰਥਡੇ ਗਿਫਟ
ਮੰਮੀ ਦੇ ਦੁਬਾਰੇ ਨਜ਼ਾਰੇ ਰੋਜ਼ ਹੀ ਜਿੰਨਾ- ਜਿੰਨੇ ਦਿਨ ਤੁਹਾਨੂੰ ਦੱਸਿਆ ਬਰਥਡੇ ਹਲੇ 2 ਤਰੀਕ ਨੂੰ ਹੈ ਨਾ ਉਹਨੇ ਦਿਨ ਗਿਫਟ ਹੀ ਮਿਲੀ ਜਾਣੇ ਆ।
ਹਾਂ ਤੇ ਬਰਥਡੇ ਚ ਇੱਕ ਦਿਨ ਹੀ ਰਹਿ ਗਿਆ।
ਸੋ ਲਿਆਈਏ ਗਿਫਟ
ਹਾਂ ਲਿਆਓ ਲਿਆਓ।
ਆ ਕੀ ਚਾਹੀਦਾ?
ਜਿਹੜਾ ਕੁਛ ਦੇਣਾ ਦੇ ਦੋ।
ਤੂੰ ਕਿ ਆਪਾਂ ਨਾ ਕੀਤੀ ਨਹੀਂ ਆ ਮਮਾ
ਨਾ ਕੀਤੀ ਨੀ ਗੀ ਆਂਦੇ ਹੁੰਦੇ ਫ੍ਰੀ ਦਾ ਤਾਂ ਤੇਲ ਸਰਕਾਰੂ ਮਿਲ ਜੇ ਉਹ ਜੁੱਤੀ ਚ ਪਵਾ ਲਓ।
ਆ ਲੈ ਲੈ ਬੇਬੇ ਸੌਂਦੇ ਆ।
ਇਹਦਾ ਫਿਰ ਵੀ ਗਿਫਟ ਆ।
ਜੇ ਸਰਕਾਰੂ ਤੇਲ ਮਿਲ ਜੇ ਤੇ ਜੁੱਤੀ ਜੀ ਪਵਾ ਲਈਏ।
ਹਾਂ। ਹਾਂ ਤੇ ਮੰਮੀ ਨਾ ਹੀ ਨਹੀਂ ਕਰਦੀ ਪਈ ਗਿਫਟਾਂ ਨੂੰ।
ਲੈ ਉਹ ਮੈਨੂੰ ਆਂਦੀ ਆ ਕਿ ਤੇਰੇ ਵੀ ਹੁਣ ਤਾਂ ਬਰਾਬਰ ਹੀ ਆ ਸੂਟ ਮੇਰੇ।
ਅੱਛਾ ਅੱਛਾ।
ਮੈਨੂੰ ਆਂਦੀ ਸੋਨੀ। ਤੇ ਹੋਰ ਮੈਂ ਆਖ ਲੈ ਹੋਰ ਸੁਣਨਾ।
ਬੇਬੇ ਤੇਰੇ ਬਰਥਡੇ ਤੇ ਵੀ ਤੈਨੂੰ ਗਿਫਟ ਮਿਲਣਗੇ।
ਚੱਲ ਉਹ ਤਾਂ ਵੱਖਰੀ ਗੱਲ ਕੋਈ ਨੀ ਆਹ ਹੀ ਵਾਧੂ ਤੁਹਾਡਾ ਪਿਆਰ ਹੀ ਮੈਨੂੰ ਤਾਂ ਚਾਹੀਦਾ ਸੂਟਾਂ ਨਾਲ ਨਹੀਂ ਮਿਲਿਆ ਜਾਂਦਾ ਸੂਟਾਂ ਨਾਲ ਨਹੀਂ ਮਿਲਿਆ ਜਾਂਦਾ ਪਿਆਰਾਂ ਨਾਲ ਹੀ ਮੈਂ ਤੇ ਦੇ- ਉਹ ਤਾਂ ਹੁਣ ਜਿਹੜਾ ਲਿਆਂਦਾ ਉਹ ਤਾਂ ਦੇਣਾ ਹੀ ਪੈਣਾ।
ਆਏ ਹਾਏ ਆਏ ਸਾਡੇ ਕਿਊਟੂ ਯੇ ਤੇ ਮੰਮੀ ਨੂੰ ਗਿਫਟ ਦੇ ਦਈਏ ਕਿ ਰਹਿਣ ਦਈਏ? ਲਿਆਈਏ ਜ- ਜਦੋਂ ਬੇਬੇ ਗਿਫਟ ਦਾ ਨਾਂ ਲਈਦਾ ਮੰਮੀ ਦੇ ਚਿਹਰੇ ਤੋਂ ਤਾਂ ਸਮਾਈਲ ਆ ਜਾਂਦੀ ਖੁਸ਼
ਲਿਆ ਫਿਰ
ਤੇ ਹੋਰ ਉਹ ਸਭ ਕੁਛ ਦਾ ਚੇਤਾ ਹੀ ਭੁੱਲ ਜਾਂਦਾ ਹੈ।
ਹਾਂ ਕੰਮ ਕੁਮ ਸਾਰੇ ਭੁੱਲ ਗਏ ਮੰਮੀ ਕਹੂਗੀ ਆਓ ਗਿਫਟ ਕੱਢੀਏ ਫਿਰ।
ਚੱਲ ਆ ਜਾਓ ਗ- ਹਰਮਨ ਕਦੋਂ ਕੱਢਣਾ ਗਿਫਟ ਫਿਰ ਲੇਟ ਹੋ ਜਾਣਾ ਧੁੱਪ ਚੜ ਜਾਣੀ ਆ।
ਹਾਂ ਤੇ ਮੈਂ ਕਿਹਾ ਹੁਣੇ ਚਾਹੀਦਾ ਕਿ ਥੋੜਾ ਰੁੱਕ ਕੇ?
ਨਹੀਂ ਹੁਣੇ ਹੁਣ ਜਦੋਂ ਕਹਿਤਾ ਤੇ ਫਿਰ ਰੁਕਿਆ ਥੋੜੀ ਜਾਂਦਾ ਫਿਰ ਕੰਮ ਧੰਦਾ
ਹੁਣ ਵੇਖ
ਪਤਾ ਸਵੇ ਫਿਰ ਕੰਮ ਦਾ ਚੇਤਾ ਹੀ ਨਹੀਂ ਰਹਿਣਾਗਾ।
ਕਰਨਾ
ਹਾਂ।
ਉਸੇ ਦੀ ਵੇਟ ਹੋਈ ਜਾਣੀ ਆ। ਗਿਫਟ ਦੀ
ਤੇ ਕੰਮ ਫੇਰ ਹੀ ਕਰੂੰਗੀ ਜੇ ਗਿਫਟ ਦਊਂਗੇ ਤੇ ਮੈਂ ਆਪਦਾ ਕੰਮ ਧੰਦਾ
ਲੈ
ਲੈ ਅੱਗੇ ਤੇ
ਕਰ
ਇਹ ਤਾਂ ਫਿਰ ਸਿੱਲਾਂ ਤੇ ਚੱਲਦੀ ਆ।
ਲਿਆਈਏ ਗਿਫਟ ਲਓ ਵੀ ਗਿਫਟ ਗੁਫਟ ਜਿਹੜੇ ਆਪਾਂ ਪੈਕ ਪੂਕ ਨਹੀਂ ਕਰ ਰਹੇ ਉਵੇਂ ਦੇ ਰਹੇ ਆ ਵੇਖ ਕੇ ਪਤਾ ਲੱਗ ਹੀ ਜਾਣਾ ਕੀ ਆ।
ਹਾਂ ਲਿਆਓ ਲਿਆਓ।
ਬੇਬੇ ਤੂੰ ਦੱਸ ਕੀ ਇਹਦੇ ਚ ਕੀ ਲੱਗਦਾ ਤੁਹਾਨੂੰ?
ਜੁੱਤੀ ਆ।
ਹੈ? ਤੁਹਾਨੂੰ ਕੀ ਲੱਗਦਾ?
ਜੁ
ਜੁੱਤੀ ਆ ਮੈਨੂੰ ਪਤਾ ਲੱਗ ਗਿਆ ਵੇ ਤੇ ਵਾਹੀਆਂ ਜੁੱਤੀਆਂ।
ਚਲੋ ਖੋਲੋ ਫੇਰ। ਇਹ
ਕਦੇ ਜੁੱਤੀਆਂ ਕਦੇ ਸੂਟ ਕਦੇ ਜੁੱਤੀਆਂ ਕਦੇ ਸੂਟ ਕਦੇ ਬੂਟ।
ਤੇ ਲਓ ਜੀ ਡੱਬਾ ਖੋਲ ਲਿਆ ਜੇ।
ਲੈ।
ਤੈਨੂੰ ਮੇਰੇ ਸਾਈਜ਼ ਦਾ ਪਤਾ ਸੀ?
ਮੈਨੂੰ ਪਤਾ ਹੀ ਆ ਹੋਰ ਹੋਰ ਨਹੀਂ ਪਤਾ।
ਅੱਛਾ ਸੈਂਡਲ ਆ।
ਹਾਂ।
ਉੱਚੀ ਅੱਡੀ ਵਾਲੇ।
ਹਾਂ heel high heels oh my goodness
ਬੜਾ ਡਿਜ਼ਾਈਨ ਸੋਹਣਾ ਲਿਆਂਦਾ।
ਕਿਵੇਂ ਪਸੰਦ ਆਈਆਂ ਕਿ ਨਹੀਂ?
ਬਹੁਤ ਸੋਹਣੀ ਆ।
ਹੈ? ਖੁਸ਼ ਨਹੀਂ ਹੋਏ ਇੰਨੇ ਤੁਸੀਂ?
ਬਹੁਤ ਸੋਹਣੀ ਤੇ ਖੁਸ਼ ਹੋਈ ਆ ਖੁ- ਹੋਰ ਕਿੰਨਾ ਕੁ ਖੁਸ਼ ਹੋਈ ਜਾਈ
ਚਲੋ ਪਾ ਕੇ ਤੁਰ ਕੇ ਦਿਖਾਓ ਫਿਰ। ਸਾਈਜ਼ ਵੇਖਿਓ ਆ ਗਿਆ।
ਪਾਰਟੀ ਵੇਅਰ ਹਾਂ ਪੂਰਾ।
ਹੁਣ ਤੇ ਜੇ ਨਾ ਵੀ ਆਇਆ ਫਿਰ ਵੀ ਫਸਾ ਲੈਣਾ।
ਨਹੀਂ ਨਹੀਂ ਆ
ਐ ਲੈ ਲੋ ਐ। ਸੋਹਣੀਆਂ ਲੱਗੀਆਂ ਕਿ ਵਟਾਉਣੀਆਂ?
ਨਹੀਂ ਨਹੀਂ ਬਹੁਤ ਸੋਹਣੀ ਆ।
ਮੈਂ ਕਿਹਾ ਵਿਆਹ ਸ਼ਾਦੀ ਤੇ ਪਾਉਣ ਨੂੰ।
ਹਾਂ ਪਤਾ ਲਾਈਟ weight ਆ ਜਮਾਂ ਹੀ ਨਹੀਂ ਪਤਾ ਲੱਗਦਾ।
ਹਾਂ ਹਾਂ
ਐ ਐ।
ਤੈਨੂੰ ਦੱਸਿਆ ਨਾ ਫਿਰ।
ਅੱਗੇ ਅੱਗੇ ਲਾਪਰੀ ਦੇ ਵਿਆਹ ਤੇ ਲਈਆਂ।
ਕਿਵੇਂ ਬੇਬੇ? ਕਿਵੇਂ ਬੇਬੇ?
ਹੁਣ ਖੁਸ਼ੀ ਇੰਨੀ ਹੈ ਨਾ ਹੁਣ ਨਾ ਦਾਲ ਸਬਜ਼ੀ ਦੀ ਲੋੜ ਹੈ ਹੁਣ ਤਾਂ ਮਿਰਚਾਂ ਦੇ ਡੱਬੇ ਭਰੇ ਪਏ ਉਹ ਹੀ ਚੱਲਣਗੇ।
ਹਾਂ। ਹਾਂ। ਅਚਾਰ।
ਚਾਰ ਹੀ ਚੱਲੂ।
ਨਹੀਂ ਨਹੀਂ ਤੁਹਾਨੂੰ ਸੋ
ਇੱਕ ਮਿੰਟ ਲਾਇਓ।
ਤੋ ਆ ਡਿਜ਼ਾਈਨ ਦੇ ਮੂਹਰੇ ਸੋਹਣਾ।
ਲਓ ਜੀ ਆ ਹੈਗੀ ਜੀ ਮੰਮੀ ਦੀ ਹਾਈ ਹੀਲ।
ਹਾਂ ਆ ਮੂਹਰੇ ਸੋਹਣਾ ਡਿਜ਼ਾਈਨ ਮੈਨੂੰ ਤਾਂ ਸੋਹਣਾ ਲੱਗ
ਬੇਬੇ ਤੈਨੂੰ ਤੈਨੂੰ ਕਿਵੇਂ ਲੱਗੀ?
ਹੀਲ ਵੀ ਬਹੁਤ ਸੋਹਣੀ ਆ
ਬੇਬੇ ਤੂੰ ਵੀ ਪਾ ਕੇ ਵੇਖ। ਬੇਬੇ ਕਿਵੇਂ?
ਹਰਮਨੇ ਤਾਂ ਮੈਂ ਹੀ ਰੱਖ ਲੈਣੀ ਐ ਤੇ ਬਾਹਲੀ ਸੋਹਣੀ ਲੱਗਦੀ ਮੈਨੂੰ ਤਾਂ।
ਲੈ।
ਤੇ ਸੋਨੀ ਨੇ ਤੇ ਲੜ ਪੈਣਾ ਮੇਰੇ ਨਾਲ ਮੇਰੇ ਆ ਤੇ ਲਿਆਂਦੀ ਤੇ ਇਹਨੂੰ ਦੇ ਦੀ ਬੇਬੇ ਨੂੰ।
ਬੇਬੇ ਆਈ ਲ
ਆਪਾਂ ਲੜਦੇ ਨਹੀਂ ਜਦੋਂ ਵਿਆਹ ਸ਼ਾਦੀ ਜਾਣਾ ਕਿਤੇ ਤੁਸੀਂ ਪਾ ਲੀਆਂ ਤੇ ਕਿਤੇ ਮੈਂ ਪਾ ਲਈ
ਵੰਡ ਕੇ ਬੇਬੇ ਬਹੁਤ ਸੋਹਣੀ ਲੱਗ ਰਹੀ ਯਾਰ।
ਹਾਂ ਨਾ ਰੰਗ ਸੋਹਣਾ ਹੈ, ਹਾਂ ਹਾਂ
ਮਮਾ ਖੁਸ਼ ਹੋ?
ਪੂਰੀ।
ਹਾਂ ਵਧੀਆ।
ਕਿੰਨੇ ਕ?
ਬਹੁਤ ਜ਼ਿਆਦੇ।
ਐਸੇ ਰੱਖ ਬਹੁਤ ਜ਼ਿਆਦੇ।
ਹਾਂ।
ਇਹ ਹਰ ਇੱਕ ਸੂਟ ਨਾਲ ਮੈਚ ਕਰੂ
ਬੇਬੇ ਲਾ ਦੋ ਕਿ ਹੁਣ ਪਾ ਕੇ ਰੱਖਣੀ?
ਨਹੀਂ ਭਰਾਵਾ ਹੁਣ ਮੈਂ ਬ- ਕੁਰਸੀ ਤੇ ਤਾਂ ਬੈਠੀ ਮੈਂ ਕਿਹੜਾ ਕੋਈ ਕੰਮ ਕਰਨਾ ਪਾ ਕੇ ਹੀ ਰੱਖਣੀ ਆ।
ਲੈ। ਚੱਲ ਭਾਈ ਰੱਖੋ। ਦੱਸੋ ਵੀ ਸਾਰੇ ਜਾਣੇ ਕਮੈਂਟ ਕਰਕੇ ਤੁਹਾਨੂੰ ਇਹ ਕਿੱਦਾਂ ਲੱਗੀ ਸੋ ਤੁਸੀਂ ਵੀ ਆਪਦੇ ਫੈਮਿਲੀ ਨੂੰ ਆਪਦੇ ਘਰਦਿਆਂ ਨੂੰ ਗਿਫਟ ਗੁਫਟ ਲਿਆ ਕੇ ਦਿੰਦੇ ਰਿਹਾ ਕਰੋ।
ਆ ਮੂਹਰ ਸੋਹਣਾ ਡਿਜ਼ਾਈਨ ਦੇ ਮੂਹਰੇ ਬਹੁਤ ਸੋਹਣਾ
ਇੰਨੇ ਨਾਲ ਖੁਸ਼ ਰਹਿੰਦੇ ਆ ਨਾਲੇ ਘਰ ਦੇ ਖੁਸ਼ ਨਾਲੇ ਆਪਾਂ ਖੁਸ਼। ਦੋ ਲਫ਼ਜ਼ ਕੁਝ ਕਹਿਣਾ ਚਾਹੁੰਦੇ ਹੋ?
ਪੁੱਤ ਇਹ ਕੁਛ ਚਾਹੀਦਾ।
ਹਾਂ
ਹਾਂ
ਹਾਂ ਚੀਜ਼ਾਂ ਨਾਲ ਨਹੀਂ ਵਰਤਣਾ ਪਿਆਰ ਨਾਲ ਵਰਤਣਾ ਆਪਾਂ।
ਬੱਚੇ ਹਾਂ ਆਏ ਵੀ ਬੱਚੇ ਜਦੋਂ ਬੱਚੇ ਆਪਦੀ ਪੇਰੈਂਟਸ ਨੂੰ ਕੋਈ ਵੀ ਆ ਭਲਾ ਗਿਫਟ ਛੋਟਾ ਭਲਾ ਵੱਡਾ ਜਦੋਂ ਲਿਆ ਕੇ ਦਿੰਦੇ ਪੇਰੈਂਟਸ ਨੂੰ ਵੱਖਰੀ ਖੁਸ਼ੀ ਹੁੰਦੀ।
ਤੇ ਮਾਂ ਪਿਓ ਦਾ ਚਿੱਤ ਖੁਸ਼ ਹੋ ਜਾਂਦਾ।
ਹਾਂ
ਹਾਂ ਭਲਾ ਘਰ ਵਾਲੇ ਜਿੰਨਾ ਮਰਜ਼ੀ ਦੇਵੇ ਜਿਹੜੇ ਬੱਚੇ ਦਿੰਦੇ ਆ ਨਾ ਕੋਈ ਗਿਫਟ ਉਹ ਸਕੂਨ ਹੀ ਦਿੰਦਾ ਜ਼ਿੰਦਗੀ।
ਉਹ ਵੱਖਰੀ ਗੱਲ ਹੈ।
ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ
ਮਹਾਰਾਜ ਹਰ ਇੱਕ ਦੇ ਬੱਚਿਆਂ ਨੂੰ ਸਮੱਤ ਦੇਵੇ ਆਪਦੇ ਪੇਰੈਂਟਸ ਨੂੰ ਸਾਰੇ ਐਂ
ਹਾਂ, ਤੰਦਰੁਸਤ ਹਾਂ
I love you
love you to
ਮਾਪਿਆਂ ਦੇ ਆਗਿਆ ਅਨੁਸਾਰ ਚੱਲਣ ਧੀਆਂ ਪੁੱਤ ਇਹੋ ਹੀ ਬੜਾ ਵਧੀਆ
ਹਾਂ
ਲਵ you ਬੇਬੇ।
ਹੁੰਦਾ ਲਵ you to ਪੁੱਤ ਲਵ you to
ਕਿਵੇਂ ਲੱਗਾ ਗਿਫਟ
ਗਿਫਟ ਤਾਂ ਬਹੁਤ ਸੋਹਣਾ ਲੱਗਾ ਹੁਣ ਆਪਾਂ ਜਿਹੜੇ ਗੈਸਟਾਂ ਨੇ ਆਉਣਾ ਉਹਨਾਂ ਵਾਸਤੇ ਤੰਦੂਰ ਬਾਲ ਲਈਏ ਤੇ ਤੰਦੂਰ ਤੇ ਆਪਾਂ ਰੋਟੀ ਬਣਾਉਣੀ ਹੈ।
ਐ ਤੇ ਰੱਖ ਤੰਦੂਰ ਵਾਲੀਆਂ ਰੋਟੀਆਂ ਚੱਲਣਗੀਆਂ
ਤੰਦੂਰ ਦੇ ਆਲੀਆਂ ਖਵਾਉਣੀਆਂ ਅੱਜ ਉਹਨਾਂ ਨੂੰ।
ਲੈ ਵੀ ਚਲੋ ਹੁਣ ਖੁਸ਼ੀ ਖੁਸ਼ੀ ਨਾਲ ਬਣਾਉਣੀਆਂ ਫਿਰ।
ਹਾਂ ਤੇ ਬਣਾਵਾਂਗੇ ਪਹਿਲਾਂ ਵੀ ਆਪਾਂ ਖੁਸ਼ ਹੀ ਰਹਿੰਦੇ ਹਾਂ, ਏਡੀ ਗੱਲ ਨਹੀਂ ਹੈਗੀ
ਚਲੋ ਜਿਉਂਦੇ ਵਾਦੇ ਰਹੋ ਤੇ ਮਿਲਦੇ ਫਿਰ। ਸੋ ਹਾਂਜੀ ਲਓ ਵੀ ਸੱਜਣੋ ਕੈਂਡਲ ਵੀ ਆ ਲਾਈਟ ਵੀ ਆ ਤੇ ਡਿਨਰ ਵੀ ਆ। ਡਿਨਰ ਅੱਜ ਇਸ ਕਰਕੇ ਆ, ਅੱਜ ਹੋ ਗਈ ਬੇਬੇ ਆਪਣੇ ਨਾਲ।
ਠੱਗੀ ਹੋ ਗਈ ਆਪਣੇ ਨਾਲ।
ਠੱਗੀ ਵੱਜ ਗਈ ਕਲੋਲ ਹੋ ਗਈ ਆਪਣੇ ਘਰੇ ਆਉਣਾ ਸੀ ਭਾਈ ਰਿਸ਼ਤੇਦਾਰਾਂ ਨੇ।
ਹਾਂ ਵੱਜ ਗਈ ਹਾਂ ਉਹ- ਹਾਂ ਅਸੀਂ ਆਂਦੇ ਸਾਰਾ ਹੀ ਪਰਿਵਾਰ ਆਵਾਂਗੇ।
ਹਾਂ।
ਤੇ ਆਪਾਂ ਸਾਰਾ ਖਾਣਾ ਦਾਣਾ ਬਣਾਇਆ।
ਹਾਂ।
ਤੇ ਉਹ ਤਾਂ ਆਏ ਨਹੀਂ।
ਸਾਨੂੰ ਕਹਿੰਦੇ ਭਾਈ ਹੁਣ ਸਾਡਾ ਟਾਈਮ ਨਹੀਂ ਅਸੀਂ ਅੱਗੇ ਲੰਘ ਗਏ ਅਗਲੀ ਵਾਰੀ ਸਹੀ ਮੰਮੀ ਮੰਮੀ ਮੰਮੀ
ਹਾਂ ਤੇ ਹੁਣ ਸਾ- ਸਾ- ਮਸਾਂ ਮੰਮੀ ਨੇ ਮਸਾਂ ਵਿਚਾਰੇ ਨੇ ਮਿਹਨਤ ਨਾਲ ਪਕਾਈਆਂ ਤੇ ਹੁਣ ਖਾਣੀਆਂ ਹੀ ਪੈਣੀਆਂ ਆਪਾਂ ਨੂੰ।
ਸੋ ਲਓ ਵੀ ਪੂਰੀਆਂ ਇੱਕ ਨਹੀਂ ਦੋ ਨਹੀਂ ਤਿੰਨ ਰੋਟੀਆਂ ਨਹੀਂ ਪੂਰੀਆਂ ਹੈਗੀਆਂ 40 ਰੋਟੀਆਂ। ਸੋ ਆਪਾਂ ਸੋਚਿਆ ਅੱਜ ਕਰਾਂਗੇ ਆਪਾਂ ਰੋਟੀ ਚੈਲੰਜ ਡੈਡੀ ਜੀ ਕਹਿੰਦੇ ਮੈਂ ਵੱਧ ਰੋਟੀਆਂ ਖਾਣਾ ਮੈਂ ਕਿਹਾ ਮੈਂ ਵੱਧ ਖਾਣਾ ਬੇਬੇ ਕਹਿੰਦੀ ਮੈਂ ਵੱਧ ਖਾਣੀ ਮੰਮੀ ਕਹਿੰਦੀ ਮੈਂ ਵੱਧ ਖਾਣੀ ਆ। ਸੋ ਅੱਜ ਮਿੱਤਰੋ 20 ਰੋਟੀਆਂ ਇੱਧਰ ਆ ਤੇ 20 ਰੋਟੀਆਂ ਇੱਧਰ ਆ।
ਅੱਜ ਲੱਗ ਜੂ ਪਤਾ ਫਿਰ ਕੌਣ ਵੱਧ ਖਾਂਦਾ।
ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿੰਨੀਆਂ ਹੋ ਸਕੇ 15 20 ਰੋਟੀਆਂ ਖਾ ਲਈਏ। ਸੋ ਹਾਂ।
ਤੇ ਭਲਾ ਔਖੇ ਹੀ ਹੋਈਏ।
ਖਾਣੀਆਂ ਹੀ ਪੈਣੀਆਂ
ਗੋਲ ਗੱਪੇ ਵਾਂਗੂ
ਹਾਂ
ਕਿਉਂਕਿ ਇਹ ਦੂਸਰੀਆਂ ਰੋਟੀਆਂ ਨਾ ਤੰਦੂਰ ਵਾਲੀਆਂ।
ਹਾਂ ਪਰ ਐ ਖਾਧੀਆਂ ਨਹੀਂ ਜਾਂਦੀਆਂ ਜ਼ਿਆਦਾ।
ਅੱਛਾ ਹਾਂ
ਤੇ ਲਓ ਵੀ ਸੱਜਣੋ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਸਾਰੀਆਂ ਰੋਟੀਆਂ ਖਾ ਕੇ ਵਿਖਾਊਂਗਾ।
ਤੇ ਤੂੰ ਨਹੀਂ ਖਾਧੀਆਂ ਜਾਣੀਆਂ
ਉਹ ਲੱਗ ਜਾਣਾ ਪਤਾ
ਲ- ਲੱਗੀ ਸ਼ਰਤ
ਲਾ ਸ਼ਰਤ
ਲਾ ਛੱਡ
ਲੱਗੀ
ਨਾ ਵੀ
ਲੱਗ ਜਾਣਾ ਪਤਾ ਨਹੀਂ ਖਾਧੀਆਂ ਜਾਣੀਆਂ
ਲਓ ਵੀ ਸੱਜਣੋ ਪੂਰੀ ਸ਼ਰਤ ਲੱਗੀ 10000 ਰੁਪਏ ਦੀ।
ਠੀਕ ਆ।
ਹਾਂ
ਕੌਣ ਵੱਧ ਰੋਟੀਆਂ ਖਾਊਗਾ? ਕਰੀਏ ਫਿਰ ਸ਼ੁਰੂ
ਚਲੋ
ਇਹ ਖਾਧੀਆਂ ਹੀ ਨਹੀਂ ਜਾਣੀਆਂ।
ਬੇਬੇ ਕਰੀ ਚਲੋ
ਆਂਟੀ ਜੀ ਗੱਲ ਸੁਣੋ।
ਹਾਂ।
ਜੇ ਤੁਹਾਡਾ 10000 5 5 ਹੋ ਜਾਣਾ ਤੇ ਇਹਨੂੰ 10000 ਰੁਪਏ ਮਿਲਣਾ।
ਹਾਂ।
ਕੱਲੇ ਨੂੰ ਨਹੀਂ ਬੇਬੇ ਆਪਾਂ ਪੰਜ ਪੰਜ ਕਰ ਲਾਂਗੇ
ਆਹੋ।
ਚੱਲ ਆਪਾਂ ਪੰਜ ਪੰਜ ਕਰ ਲਾਂਗੇ।
ਚਲ ਤੁਸੀਂ ਵੀ ਦੋ ਜਾਣੇ ਤੇ ਅਸੀਂ ਵੀ ਦੋ ਜਾਣੇ।
ਆਪਾਂ ਦੋ ਜਾਣੇ ਕਰ
ਦੋ ਜਾਣੇ।
ਸੋ ਸ਼ੁਰੂ ਕਰਾਂਗੇ ਸ਼ੁਰੂ ਕਰ ਤੇ ਕੈਂਡਲ ਲਾਈਟ ਡਿਨਰ ਆ ਤੇ ਨਾਲ ਖੱਖੜੀਆਂ ਸੋ ਕਰੀਏ ਸ਼ੁਰੂ ਲਓ ਵੀ ਸੱਜਣੋ ਬੇਬੇ ਆ ਕੂੜੀ ਜੀ ਲਓ ਜੀ
ਨਾ ਨਾਲ ਖੱਖੜੀਆਂ ਕਰੋ। ਲਿਆ ਬੇਟਾ ਹਾਂ
ਕੌਣ ਜੀ ਤੂੰ ਦੱਸੋ
ਹੁਣ ਕੀ ਪਤਾ ਲੱਗੇ ਕੌਣ ਜਿੱਤਦਾ
ਜਿਹਨੂੰ ਜ਼ਿਆਦਾ ਭੁੱਖ ਲੱਗੀ ਹੈਗੀ।
ਜਿਹਨੂੰ ਜ਼ਿਆਦਾ ਭੁੱਖ ਲੱਗੇ ਉਹ ਜਿੱਤੂਗਾ
ਇਹ ਤਾਂ ਛੇਤੀ ਚਿੱਠੀਆਂ ਵੀ ਨਹੀਂ ਜਾਂਦੀਆਂ।
ਹਾਂ
ਤੇ ਪਕਾਈਆਂ ਵੀ ਤੁਸੀਂ ਆ।
ਹਾਂ ਨਾ ਇਹ ਗਰਮ ਗਰਮ ਖਾਣ ਵਾਲੀਆਂ ਹੁੰਦੀਆਂ ਤੇ ਉਹ ਆਪਾਂ ਪਕਾ ਕੇ ਰੱਖੀਆਂ ਸੀ ਕੁਛ ਟਾਈਮ ਤੁਸੀਂ ਲਾਤਾ।
ਮੈਂ ਖੁੱਲੀ ਵੀ ਜਾਂਦੀ ਆ
ਅਸੀਂ ਤਾਂ 20 ਰੋਟੀਆਂ ਖਾਣੀਆਂ।
ਇਹ ਦੇਖੀ ਚੱਲੀਆਂ ਇਹ ਜਾਂਦੇ ਕਿੱਧਰ
ਢਿੱਡ ਭੁਲਾ ਉੱਪਰ ਜੇ।
ਲਓ ਵੀ ਬੱਲੇ ਕੰਮ ਔਖਾ ਪਰ ਕੋਈ ਨਹੀਂ ਜੱਟਾ ਕਰਾਂਗੇ
ਡਾਲਰ ਨੂੰ ਲਾ ਲਈਏ ਅਸੀਂ ਨਾਲ ਆਪਦੇ।
ਲਾ ਲਓ ਲਓ ਵੀ ਡੈਡੀ ਜੀ ਨੇ ਦੂਜੀ ਰੋਟੀ ਸਟਾਰਟ ਕਰਤੀ ਆ ਬੇਬੇ ਤੇਰੀ ਕਿੰਨੀ ਆ
ਇਹ ਤਾਂ ਪਹਿਲੀ ਆ
ਲਓ ਜੀ ਆਪਣੀ ਦੂਜੀ ਰੋਟੀ
ਪਤਾ ਨਹੀਂ ਸੀ ਪਹਿਲਾਂ ਇੰਨੇ ਔਖੇ ਹੋ ਕੇ ਪਕਾਈਆਂ ਹੁਣ ਇੰਨੇ ਔਖੇ ਹੋ ਕੇ ਖਾਣੀਆਂ ਪੈਣੀਆਂ।
ਹੁਣ ਤਾਂ ਨਾ ਰਾਤ ਨੂੰ ਲੀੜਨਾ ਹੀ ਪੈਣਾ ਖਾ ਕੇ ਰੋਟੀਆਂ
ਬਈ ਇਹਦੇ ਚੈਲੰਜ ਆ
ਦੋ ਤਾਂ ਹੋਤੀਆਂ ਪੂਰੀਆਂ। ਠੀਕ ਚੱਲ ਮੀਟਰ ਆ।
ਮੈਂ ਵੀ ਦੂਜੀ ਆ ਮੇਰੀ ਵੀ।
ਦੂਜੀ ਕੰਪਲੀਟ
ਹੂੰ।
ਪਹਿਲੀ ਰੋਟੀ ਆ ਹੈਗੀ ਦੂਜੀ ਇਹਦੇ
ਦੂਜੀ ਆ।
ਲੈ ਵੀ ਚਾਰ ਰੋਟੀਆਂ ਖਾ ਗਏ ਆ।
ਮੇਰਾ ਹੋ ਗਏ ਹੁਣ ਹੱਥ ਖੜੇ ਉਹ ਤੁਹਾਡੇ ਵੇਖੋ ਕਦੋਂ ਹੁੰਦੇ ਆ
ਕਿਉਂ ਐਂ ਤਾਂ ਨਹੀਂ ਹੁੰਦਾ ਬੇਬੇ ਯਾਰ ਹਰ ਵਾਰੀ ਹਾਰ ਜਾਈਦਾ ਅੱਜ ਤੇ ਜਿੱਤਣਾ ਜੋ ਮਰਜ਼ੀ ਹੋ ਜਾਏ
ਹੋਣਗੇ ਵੇਖ ਲਈ। ਜੇ ਢਿੱਡ ਆਫਰ ਗਿਆ ਇਹਨੂੰ ਉਹਨੂੰ ਮੈਂ ਨਹੀਂ ਦੇਣੀ ਹੁਣ ਹਿਸਾਬ ਲਾ ਲਾ ਤੂੰ ਆਪਦਾ ਫੇਰ ਕਹਿਣਾ ਹੁੰਦਾ। ਕੈਂਡਲ ਤਾਂ ਹਵਾ ਨਾਲ ਬੁੱਝ ਗਈ ਆਪਣੀ।
ਨਾ ਆ ਸਲਾਦ ਹੀ ਵਾਧੂ ਖਾਈ ਜਾਂਦਾ ਵਾਧੂ ਦਾਲ ਲਾ ਲਾ ਖਾਈ ਜਾਂਦਾ
ਆਏ ਬੇਬੇ ਠੂੰਗੇ ਮਾਰਦੇ ਪਏ ਆ ਡੈਡੀ
ਨਹੀਂ ਨਹੀਂ ਅੱਜ ਤਾਂ ਤੂੰ ਤਾਂ ਵਾਧੂ ਖਾ ਜਾਂਦੇ ਆ
ਆ ਪੰਜਵੀਂ ਹੋ ਗਈ ਆ।
ਮੇਰੇ ਵੀ ਸੇਮ ਹੀ ਆ
ਉਹਦਾ ਅੰਡੇ ਵਿੱਚ ਝੂਠ ਮਾਰ ਆ ਉਹ ਖਾਧੇ ਨਹੀਂ
ਆਹ, ਦੂਜੀ ਆ।
ਤੀਜੀ ਤੀਜੀ ਆ ਰੋਟੀ ਤੀਜੀ ਆ
ਜਾਣੀਆਂ ਇਹ ਆਕੜੀਆਂ ਬਾਹਰ ਹੋਈਆਂ ਪਈਆਂ ਹੁਣ ਵੇਖੋ ਕੀ ਬਣਦਾ
ਉਹ ਕਈ ਰੋਟੀਆਂ ਹੁੰਦੀਆਂ ਪਤਲੀਆਂ ਹੈਗੀਆਂ ਵੀ ਤੰਦੂਰਾਂ ਦੇ ਫੁੱਲ ਜਾਂਦੀਆਂ
ਹਾਂ ਪੁਤਲੀਆਂ ਬਾਹਰੀਆਂ ਹਾਂ।
ਬੇਬੇ ਤੇਰੇ ਹਿਸਾਬ ਨਾਲ ਕੌਣ ਜਿੱਤੂਗਾ?
ਬੇਅੰਤ
ਹੂੰ।
ਬੇਬੇ
ਉਹ- ਉਹਨੇ ਜਿੱਤ ਜਾਣਾ ਇਹਨੇ ਜਿੱਤ ਜਾਣਾ
ਚੌਥੀ ਹੋ ਗਈ ਮੇਰੀ ਆ।
ਚੌਥੀ ਤੁਹਾਡੀ ਕਿੰਨਵੀਂ?
ਤੀਜੀ।
ਤੀਜੀ ਤੇ ਸੱਤ ਹੋ ਗਈਆਂ।
ਮੇਰੀ ਵੀ ਤੀਜੀ ਆ
ਤੁਸੀਂ ਪਿੱਛੇ ਜੇ।
ਤੂੰ ਫੇਰ ਵੀ ਮਗਰ ਆ
ਜਿਹੜਾ ਕਛੂਆ ਸੀ ਕਛੂ ਗੁੰਮਾ ਖਰਗੋਸ਼ ਭੱਜਦਾ ਸੀ ਨਾ ਉੱਥੇ ਰਹਿ ਕੇ ਕਛੂ ਗੁੰਮਾ ਹੌਲੀ ਹੌਲੀ ਕਰਦੇ ਜਿੱਤ ਗਿਆ ਸੀ ਨਾ
ਹੂੰ।
ਉਹ ਆਂਦਾ ਸੀ ਨਾ ਮਾੜਾ ਟੱਟੂ ਸਜਾ ਦੀ ਸਵਾਰੀ ਅਸੀਂ ਜਿੱਤ ਜਾਣਾ ਕੱਚੂ ਗੁੰਮੇ ਨੇ ਇਹ ਗੱਲ ਆਖੀ ਸੀ ਵੀ ਮੇਰੀ ਤੋਰ ਮੱਧਮ ਹੈ ਤੇ ਤੁਸੀਂ ਭੱਜ ਕੇ ਚਲੇ ਜਾਣਾ ਤੇ ਮੈਂ ਮਰ ਮਰ ਕੇ ਜਾਊਂਗਾ ਤੁਹਾਨੂੰ ਪਹਿਲਾਂ ਜਾਊਂਗਾ ਉਹ ਗੱਲ ਆ
ਹਾਂ।
ਇਹ ਫਿਰ ਸਵੇਰ ਤੱਕ ਖਾ ਹੀ ਜਾਊਗਾ ਆਪਾਂ ਸੌਂ ਜਾਣਾ ਇਹ ਬੈਠੇ ਖਾਈ।
ਚੱਲ ਬੈਠਾ ਰਹੂਗਾ ਆਪਾਂ ਨੂੰ ਕੀ ਖਾਈ ਚੱਲੇ ਦਾਲ ਹੋਰ ਪਾ ਦਿਓ ਸਲਾਦ ਰੱਖ ਦਿਓ ਕੱਕੜੀਆਂ ਰੱਖ ਦਿਓ ਮੁੜਕੋ ਮੁੜਕੀ ਹੋਇਆ ਪਿਆ ਮੇਰੀ ਤੀਜੀ ਆ ਮੇਰੀ ਚੌਥੀ ਆ ਹੁਣ ਵੇਖੋ ਕੀ ਬਣਦਾ।
ਆਇਆ ਨਾ ਅੱਜ ਆਪਾਂ ਖਾਣੀਆਂ ਤੇ ਆਪਣੇ ਤੋਂ ਖਾਧੀਆਂ ਨਹੀਂ ਜਾਂਦੀਆਂ।
ਹੂੰ।
ਡੈਡੀ ਜੀ ਕਿੰਨੀ ਰੋਟੀਆਂ
ਜਿੱਦਣ ਆਪਾਂ ਉਵੇਂ ਖਾਣੀਆਂ ਉਦੋਂ ਵਾਧੂ ਖਾਧੀਆਂ ਜਾਂਦੀਆਂ।
ਕਿੰਨਵੀਂ ਹੋ ਗਈ?
ਚੌਥੀ।
ਤੁਸੀਂ ਕਹੋ ਛੇਵੀਂ।
ਖਤਮ।
ਉਹ ਵੇਖੋ ਚੀਟਿੰਗ ਮੂੰਹ ਤੇ ਚੀਟਿੰਗ ਦੱਸ।
ਝੂਠ ਨਹੀਂ ਮਾਰਨਾ।
ਰੋਂਦ ਨਹੀਂ ਪੀਣੇ।
ਰੌਂਦ ਇਹ ਇਹਨਾਂ ਖੇਡਣਾ ਰੌਂਦ ਵਾਲੇ ਪੀਂਦੇ ਆ।
ਉਦੋਂ ਤਾਂ ਤੁਸੀਂ ਰੋਂਦ ਪੀਤੇ ਦੋਵਾਂ ਨੇ
ਵੇਲਾ ਆਪਾਂ ਨੂੰ ਐਵੇਂ ਗੱਲ ਬਣਾ ਦੇ।
ਯਾਰ ਘਰ ਜਾਵੇ ਤੇ ਰੋਟੀਆਂ ਥੱਲੇ ਹੋਣ। ਐ ਆਪਾਂ ਥੋੜਾ ਤੇਜ਼ ਕਰ ਦਾਂਗੇ ਵਲੌਗ ਆਪਾਂ ਬੋਰਿੰਗ ਨਹੀਂ ਕਰਨਾ ਜੀ ਇੰਜੋਏ ਕਰਨਾ ਤੁਸੀਂ।
ਕਰੀ ਚੱਲੋ।
ਹੈਂ ਕੀ?
ਖਾਈ ਚੱਲੋ ਫਿਰ ਜੇ ਸਾਰੀਆਂ ਖਾਣੀਆਂ ਪੈਣੀਆਂ ਇਹ 20 ਦੀਆਂ 20 ਬੇਅੰਤ ਦੀ ਪੰਜਵੀਂ ਆ।
ਕਿੰਨਵੀਂ ਡੈਡੀ?
ਪੰਜਵੀਂ।
ਬੇਅੰਤ ਨੇ ਜਿੱਤ ਜਾਣਾ।
ਮੈਦਾਨ ਛੱਡ ਗਿਆ ਹੁਣ ਵੇਖ ਲਓ
ਭੱਜ ਗਿਆ ਨਾ ਵੇਖਿਆ
ਭੱਜ ਗਿਆ ਨਾ ਰੋਟੀਆਂ ਵੇਖ
ਮੈਦਾਨ ਨਹੀਂ।
ਹਾਂ।
ਮੈਂ ਰੋਟੀਆਂ ਥੱਲੇ ਕਰਨ ਚੱਲਿਆ।
ਚੱਲ
ਹਾਂ। ਅੱਜ ਸਾਰੀਆਂ ਸਾਨੂੰ ਹੀ ਖਾਣੀਆਂ ਪੈਣੀਆਂ।
ਆਪਣਾ ਬਸ।
ਆ ਲਓ ਬਈ। ਆ ਲਾਸਟ ਰਹਿ ਗਈ।
ਲਾਸਟ ਹੈਗੀ
ਉਹਦਾ ਛੱਡ ਕੇ
ਅੰਕਲ ਦਾ ਢਿੱਡ। ਓਹੋ।
ਹਾਂ
ਉਹਦਾ ਛੱਡ ਕੇ ਭੱਜ ਗਿਆ।
ਕੋਈ ਛੱਡ ਕੇ ਨਹੀਂ ਭੱਜਿਆ।
ਹੋਰ ਇਹਦਾ ਨਹੀਂ ਤਾਂ ਕਮਾਂ
ਉਹ ਇਸ ਤਰ੍ਹਾਂ ਨੇ ਨਵੇੜ ਦਾ ਕੰਮ ਆ।
ਯਾਰ ਇਹ ਚੀਟਿੰਗ ਕੀਤੀ ਤੁਸੀਂ।
ਹੂੰ
ਐਵੇਂ ਚੀਟਿੰਗ ਕੀਤੀ ਆ। ਇੱਥੇ ਲਿਆਓ 10000 ਰੁਪਈਆ ਹੁਣ ਸਾਹਮਣੇ।
ਇੰਨੀਆਂ ਰੋਟੀਆਂ ਤਾਂ ਤੁਸੀਂ ਖਾ ਹੀ ਨਹੀਂ ਸਕਦੇ।
ਖਾ ਗਏ ਆ।
ਕਿਉਂ ਨਹੀਂ ਖਾ ਸਕਦੇ
ਹੈਂ?
ਖਾ ਗਏ ਆ।
ਗੂਗਲ ਪੇ ਨਹੀਂ ਚੱਲਣਾਗਾ ਕੈਸ਼ ਹੀ ਚੱਲੂਗਾ।
ਹਾਂ
ਹਰਮਨ ਖਾਣੇ ਪੈਣੇ ਆ ਨਹੀਂ ਤਾਂ 10000 ਦਾ ਘਾਟਾ ਪੈਣਾ।
ਕੋਈ ਨਾ ਮੈਂ ਵੀ ਸਾਰੀਆਂ ਖਾ ਜਾਊਂਗਾ।
ਰਾਤ ਰਾਤ ਖਾ ਹੀ ਜਾਊਗਾ ਸਵੇਰ ਹੁਣ
ਯਾਰ ਜਿ- ਜਿੰਨਾ ਟਾਈਮ ਮਰਜ਼ੀ ਲਾ ਕੇ ਖਾਓ ਰੋਟੀਆਂ ਖਾਣੀਆਂ।
ਤੇ ਬੈਠੇ
ਭਾਵੇਂ ਘੰਟਾ ਲੱਗੇ ਭਾਵੇਂ 2 ਘੰਟੇ ਲੱਗਣ। ਭਾਵੇਂ ਕੋਕ ਨਾ ਖਾਓ ਭਾਵੇਂ ਪਾਣੀ ਨਾ ਖਾਓ ਰੋਟੀਆਂ ਖਾਓ।
ਆਪਣ ਡਗਾਰ ਆ ਗਿਆ।
ਰੋਟੀਆਂ ਅੰਦਰ ਲੰਘਾਈ ਦੀਆਂ ਬਾਹਰ ਨੂੰ ਆਉਂਦੀ ਆ।
ਲੈ ਲਿਆ ਕਰਨ ਨੂੰ ਤੇ।
ਜਿਹੜੀ ਆਖਰੀ ਰੋਟੀ ਔਖੀ ਹੁੰਦੀ ਵਾਕਈ ਕੋਈ
ਹਾਂ
ਹਾਂ ਸਹੀ ਗੱਲ ਆ ਹਾਂ।
ਚੀਜ਼ ਨਾ ਆਖਰੀ।
ਯਾਰ ਤੂੰ ਖਾ ਕਿਵੇਂ ਗਏ ਇੰਨੀਆਂ?
ਲੈ।
ਦੋ ਜਾਣੇ ਸੀ ਨਾ।
ਹਾਂ ਦੋ ਜਣੇ ਨੇ ਖਾਧੀ ਆ ਨਾ ਵੰਡ ਕੇ।
ਮੇਰਾ ਸਾਥੀ ਤੇ।
ਕਿ ਕਿੰਨੀਆਂ ਰੋਟੀਆਂ ਰੱਖੀ ਫਿਰਦਾ ਸਾਥੀ?
ਪਹਿਲਾਂ ਹੀ ਘੁੱਟਣੇ ਟੇਕ ਗਿਆ। ਤੇ ਹੋਰ ਖਾ ਨਹੀਂ ਸਕਦੇ।
ਤਾਂ ਸਾਹਮਣੇ ਹੀ ਆ।
ਜਿੱਤ ਗਏ ਕਿ ਨਹੀਂ?
ਢਿੱਡ ਵੇਖੋ ਅੰਕਲ ਦਾ।
ਬੇਬੇ ਇਹਨਾਂ ਨੇ ਇਧਰ ਰੱਖਤੀ ਹੁਣ
ਇੱਧਰ
ਆਹ ਯਾਰ
ਜਿੱਤ ਗਏ ਕਿ ਨਹੀਂ? ਜਿੱਤ ਗਏ ਕਿ ਨਹੀਂ?
ਮਗਰੋਂ ਤੇਰੇ ਵਰਗੇ ਆਈ ਆਂਦੇ ਹੁੰਦੇ ਆ।
ਜਿੱਤ ਗਏ ਕਿ ਨਹੀਂ?
ਹਜੇ ਨਹੀਂ ਜਿੱਤੇ।
ਅੱਛਾ ਅਜੇ ਕਦੋਂ ਜਿੱਤਣਾ ਉਹਨਾਂ ਨੇ? ਰੋਟੀਆਂ ਸਾਰੀਆਂ ਖਾ ਗਏ।
ਆਹੋ।
ਮੇਰੇ ਰੱਬਾ।
ਪਸੀਨਾ ਐਵੇਂ ਆਈ ਜਾਂਦਾ।
ਮੁੜਕੋ ਮੁੜਕੀ ਹੋਇਆ ਪਿਆ।
ਇੱਕ ਬਰਫੀ ਖਾ ਲਓ ਉਹ ਖਾ ਲਓ।
ਨਿੰਬੂ ਫੜਾ
ਲੈ, ਹੁਣ ਇੱਕ ਨੂੰ ਇੱਕ ਬੁਰਕੀ ਨਹੀਂ ਖਾਧੀਆਂ ਸਾਰੀਆਂ ਰੋਟੀਆਂ
ਹਾਂ ਵੇਖ ਲਾ ਇੰਨੀਆਂ ਖਾ ਵੀਹ ਤਾਂ ਖਾ ਗਏ। ਖਾ ਲਾ ਖਾ ਲਾ ਖਾ ਲਾ ਖਾਣੀਆਂ ਪੈਣੀਆਂ ਹੁਣ ਤਾਂ। ਖੁਸ਼ੀ ਨੂੰ ਇਸ ਤਰ੍ਹਾਂ ਕਰ।
ਤੁਸੀਂ ਖਾ ਕਿਵੇਂ ਗਏ?
ਜ਼ਰੂਰੀ ਔਖੇ ਹੋਣਾ ਨਾ ਹੋ ਔਖਾ।
ਤੇ ਨਾ।
10 ਹੀ ਹੱਥ ਕੱਢਣਾ ਨਹੀਂ 10 ਰੋਟੀਆਂ ਕੱਢ ਦੇਣੀਆਂ ਨੇ।
ਮੁੜਕੋ ਮੁੜਕੀ ਹੋਇਆ ਪਿਆ।
ਤਾਂ ਤਾਂ ਤੇਰੀਆਂ ਆਈ ਜਾਂਦੀਆਂ ਰੋਟੀਆਂ ਨੂੰ ਵੇਖ ਵੇਖ ਕੇ।
ਰੋਟੀਆਂ ਫੁੱਲੀ ਜਾਂਦੀਆਂ ਹੀ ਅੰਦਰ ਜਾ ਕੇ।
ਤੇ ਨਾ ਖਾ ਕਿਹੜਾ ਮਜਬੂਰੀ ਆ
ਹਾਏ ਡੈਡੀ ਦਾ ਢਿੱਡ ਵੇਖਿਓ। ਉਧਰ ਢਿੱਡ।
ਉਹਨੇ ਖਾਧੀਆਂ ਖਾਧੀਆਂ ਨਾ ਸੀ ਨਾ ਵੀ।
ਰੋਟੀ ਕਾਹਦੀ ਮੇਰਾ ਧੱਕਾ ਹੀ ਹੋ ਰਿਹਾ।
ਆਪਦੀ ਆਪ ਹੀ ਕਰਾਇਆ।
ਤੇ ਤੂੰ ਹਾਰ ਮੰਨ ਲਾ।
ਤੂੰ ਕਹਿ ਬਾਅਦ ਮੈਂ ਹਾਰ ਗਿਆ।
ਉਹ ਰੈਂਬੋ ਉਧਰ।
ਕਿੱਥੇ?
ਹੈ?
ਕਿੱਥੇ?
ਉਧਰ।
ਕਿਤੇ ਨਹੀਂ ਗਈ ਰਹਿੰਦੇ
ਉਧਰ ਲੱਗ ਰਹੀ ਮੈਨੂੰ।
ਕੱਲੇ ਵੇਖ ਲਿਆ।
ਚੀਟਿੰਗ
ਕੱਲੇ
ਚੀਟਿੰਗ ਕਰ ਲਈ ਤੂੰ।
ਨਹੀਂ
ਕਾਹਦੀ ਚੀਜ਼
ਐਡੀ ਛੇਤੀ ਕਿਵੇਂ ਰੋਟੀਆਂ
ਨਹੀਂ ਇੱਥੇ ਨੀ ਖਾ
ਆ
ਘਟ ਗਈਆਂ
ਗਿਆ ਖਾ ਗਿਆ ਇਹ ਖਾ ਗਿਆ ਖਾਈ ਜਾਂਦਾ ਉਹਦਾ ਲੱਗਾ ਅੱਗੇ
ਹਾਂ ਖਾ ਗਿਆ ਨਹੀਂ
ਆ ਗਿਆ ਹਰਮਨ ਆ ਗਿਆ ਹਰਮਨ
ਲੈ ਖਾ ਕੇ ਲੱਗਾ ਤਾਂ ਪਿਆ ਹੁੰਦਾ
ਹਰਮਨ ਚੀਟਿੰਗਾਂ ਸ਼ੁਰੂ ਤੋਂ
ਰੋਟੀਆਂ
ਆ ਕਰ ਲਿਆ
ਕਰਦਾ ਹਾਂ
ਰੋਟੀਆਂ ਖਾ ਗਿਆ
ਇੱਧਰ ਘਟ ਗਈਆਂ ਤੇ ਉੱਧਰ ਵੱਧ ਗਈਆਂ।
ਉੱਧਰ ਰੱਖ ਆ ਵੱਧ ਗਈਆਂ
ਅਸੀਂ ਨਹੀਂ ਮੰਨਣਾ।
ਹਾਂ
ਹਾਂ ਪੂਰੀ ਕਾਊਂਟਿੰਗ ਹੋਣੀ ਆ ਪਤਾ ਹੈ ਸਾਰਿਆਂ ਉਹ ਦਿਨ ਕਰਮ ਬੋਰਡ ਜਿੱਦਣ ਖੇਡਦੇ ਸੀ ਉਦਣ ਵੀ
ਭਰਾਵੋ ਇੱਧਰ ਉਵੇਂ ਹੀ ਸਾ- ਸਾਰਿਆਂ ਨੂੰ ਪਤਾ ਆ।
ਮੇਰੇ ਅੱਖ ਤੇਰੇ ਲਈ ਸੀਗੀ।
ਇਹਨਾਂ ਨੇ ਐਂ ਚੀਟਿੰਗ ਕੀਤੀ ਦੋਵਾਂ ਨੇ।
ਸੱਪ ਲੱਗ ਰਿਹਾ ਉੱਧਰੋਂ।
ਕੁਛ ਲੱਗੀ ਜਾਵੇ ਹੁਣ
ਕੋਈ ਨਹੀਂ
ਜੇ ਸੱਪ ਹੋਊਗਾ ਤਾਂ ਆਪੇ ਡੋਂਗੇ ਪਾਊਗਾ ਪਏ ਡਾਲਰ। ਤੂੰ ਆਪਣੀਆਂ ਰੋਟੀਆਂ 'ਚ ਨਿਗਾਹ ਰੱਖ।
ਮੈਂ ਤੂੰ ਤੂੰ ਤਾਂ ਮੇਰਾ ਸਾਥ ਦੇ।
ਮੈਂ ਕਿਹਾ
ਐਵੇਂ ਸਾਥ ਦੇ ਸਾਥ ਤਾਂ ਸੱਚਾਈ ਦਾ ਹੀ ਦੇਣਾ ਵਾ।
ਉਹ ਟੀਮ ਚੱਲ ਚੱਲ ਤੂੰ ਮੇਰਾ ਨਹੀਂ ਸਾਥ ਦਿੰਦੀ
ਕੋਈ ਨਹੀਂ ਮੈਂ ਹੁਣ ਮਾਕੀ ਸਾਫ ਤੇਰੇ ਤੇ ਖਾਧੀਆਂ ਜਾਂਦੀਆਂ ਮੈਂ ਸਾਫ।
ਇਹ ਦੋਵੇਂ ਹੀ ਰੋਂਦੂ ਆਏ ਦੋਵੇਂ ਨਹੀਂ ਖਾ ਸਕਦੇ
ਮੇਰੇ ਤਾਂ ਆਪ ਦੀ ਗਵਾਹ ਹੋਈ ਪਈ ਆ।
ਇਹਦਾ ਵੀ ਮੂੰਹ ਨਹੀਂ ਹਿੱਲਦਾਗਾ।
ਹੁਣ ਸਾਨੂੰ ਮਾਫ ਕਰੋ ਟਾਈਮ ਹੋ ਗਿਆ
ਜਾਂ ਜਿੱਤ ਗਏ।
ਚਲੋ ਲਿਆਓ ਹੁਣ ਕੈਸ਼।
ਹੁਣ ਸਾਨੂੰ ਮਾਫ ਕਰੋ। ਟਾਈਮ ਉਹ ਕਹਿੰਦੇ ਹੁੰਦੇ ਨਾ ਕੀ ਲਿਆਓ?
ਕੈਸ਼।
ਰਾਤ ਗਈ।
ਐਵੇਂ ਬਾਤ ਗਈ ਉੱਥੇ
ਰਾਤ ਗਈ।
ਤੇ ਬਾਤ ਗਈ।
ਬਾਤ ਗਈ।
ਐਵੇਂ ਨਾ ਰਾਤ ਗਈ ਹੈ ਤੇ ਨਾ ਹੀ ਬਾਤ ਜਾਣ ਦੇਣੀ ਅਸੀਂ।
ਨਾ ਨਾ
ਇਹ ਇੱਥੇ ਹੀ ਰੱਖਣੀ ਆ। ਪਹਿਲਾਂ ਸ਼ਰਤ ਨਾ ਅਸੀਂ ਇੰਨੇ ਔਖੇ ਹੋ ਕੇ ਨਾ ਵੀ ਆਪ ਨਾ ਨਹੀਂ ਹੁੰਦਾ ਹੁਣ ਹਾਰ ਗਿਆ।
ਤੇ ਹੋਰ
ਹਾਏ ਰੱਬਾ। ਅੱਜ ਓਏ
ਜੇ ਹਾਰਨਾ ਹੀ ਤੇ ਪਹਿਲਾਂ ਹੀ ਹਾਰ ਜਾਂਦੇ ਔਖੇ ਕਾਹਤੋਂ ਹੋਏ?
ਆਹੋ
ਓਏ ਉਹ ਗੱਲ ਹੋਈ ਵੇ। ਰੱਬਾ ਜੇ ਜਾਨ ਕੱਢ ਲੈ।
ਨਹੀਂ ਆਪ ਤਾਂ ਸਬਜ਼ੀ ਵੀ ਓਨੀ ਪਈ ਤੇਰੀ।
ਹਾਂ
ਮੈਂ ਮੈਂ ਠੂੰਗੇ ਲਾ ਕੇ ਖਾਣਾ ਨਾ।
ਖਾਦਾ ਕੁਛ ਨਹੀਂ ਤੂੰ ਠੁੰਗੇ ਲਾ ਕੇ ਖਾਣਾ ਤੇ ਖਾਦਾ
ਮੈਂ ਵੀ ਤੇਰੇ ਵਾਲੇ ਇੰਨੀਆਂ ਰੋਟੀਆਂ ਕਿਵੇਂ ਹੋ ਗਈਆਂ?
ਤੇ ਜਾਦੂ ਹੋ ਗਿਆ ਇਹ ਜਾਦੂ ਹੋ ਗਿਆ।
ਸੱਜਣੋ ਮੈਂ ਆਸ ਕਰਦਾ ਕਿ ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਊਗਾ।
ਹਾਂ ਤੇ ਇੱਧਰ ਕੈਸ਼ ਲਿਆਓ ਵਿਖਾ ਸਾਰਿਆਂ ਨੂੰ ਇਨਾਮ ਦੇ
ਰੋਟੀਆਂ ਕੋਈ ਨਾ ਕੈਸ਼ ਆਪਾਂ ਵਲੌਗ ਤੋਂ ਬਾਅਦ ਦੇ ਦੇ ਦਾਂ
ਬਲੌਗ ਦੇ ਸਾਹਮਣੇ ਹੀ ਦੇ
ਹੁਣੇ ਥੋੜਾ ਦੇਣਾ।
ਹਾਂ ਰਾ-
ਹਾਂ ਫੇਰ ਕਹੇਗਾ ਹੁਣੇ ਕਹਿ ਕੇ ਗਿਆ ਰਾਤ
ਟਾਈਮ ਤਾਂ ਹੋ ਜਾ ਹਨੇਰਾ ਹੋਣਾ ਐਸਾ
ਹੂੰ
ਗਈ ਤੇ ਬਾਤ ਗਈ।
ਸੋਹਣੇ ਐਸੇ ਵੇਲੇ ਲੱਭਣੇ ਨਹੀਂ ਸਵੇਰੇ ਤੜਕੇ ਦੇ ਜਾਂਗੇ।
ਹਾਂ ਤੜਕੇ।
ਨਹੀਂ ਨਹੀਂ ਉਹ ਲੱਭ ਜਾਣਗੇ ਅਸੀਂ ਹੈਲਪ ਕਰ ਦਾਂਗੇ।
ਨਹੀਂ ਲੱਭਣੇ ਮੈਂ ਕਿਹਾ ਹੁਣ ਰੋਟੀਆਂ ਤਾਂ ਰੱਜੇ ਆ ਨੀਂਦ ਆਉਂਦੀ ਆ
ਵੇਖ ਲੈ ਇੱਧਰ ਸੈ ਇਹ ਵੀ ਖਾ ਗਏ ਸਾਰਾ
ਉਹ ਯਾਰ
ਹਾਂ
ਸਲਾਦ।
ਸਲਾਦ ਵੀ ਤੁਸੀਂ ਸਾਰਾ ਖਾ ਗਏ।
ਤੇ ਹੋਰ ਅਸੀਂ ਤਾਂ ਔਖੇ ਹੋਏ 10000 ਦੇ ਮਾਰੇ ਤੇ ਤੁਸੀਂ ਰਾਤ ਗਈ ਤੇ ਬਾਤ ਗਈ।
ਆ।
ਇਹੋ ਜਿਹੀਆਂ ਗੱਲਾਂ ਕਰਦੇ
ਬੇਬੇ ਇੰਨੇ ਇਹਦੇ ਇਹਦੇ ਸਾਰਾ ਕੁਝ ਛੱਡਦੇ ਨਹੀਂ ਇੰਨੇ ਭੁੱਖੜ ਨੇ ਉਹ ਦਿਨ ਗੋਲ ਗੱਪੇ ਤਾਂ ਮੰਮੀ ਸਾਰਿਆਂ ਨਾਲੋਂ ਵੱਧ ਖਾ ਗਈ ਤੇ ਅੱਜ ਤੇ ਰੋਟੀਆਂ ਵੀ ਖਤਮ
ਇਹਨੇ ਤਾਂ ਮਿੰਟ ਹੀ ਮਾਰਿਆ। ਰੋਟੀਆਂ ਦਾ ਸਲਾਦ ਦਾ।
ਤੇ 10000 ਇੱਥੇ ਰੱਖ ਤੇ ਫਿਰ ਮੈਂ ਸ਼ਾਪਿੰਗ ਕਰਨ ਜਾਵਾਂ।
ਕਰ ਹਾਏ ਰੱਬਾ ਮੈਂ ਫੁੱਲੀ ਲਓ ਵੀ ਇੱਕ ਚੀਜ਼ ਮੈਂ ਨੋਟ ਕਰ ਲਈ ਆਪਾਂ ਕਹਿੰਦੇ ਨਾ ਭੁੱਖ ਲੱਗੀ ਭੁੱਖ ਲੱਗੀ ਆ। ਜਿੰਨੀ ਮਰਜ਼ੀ ਭੁੱਖ ਲੱਗੇ ਚਾਰ ਵੱਧ ਤੋਂ ਵੱਧ ਬੰਦਾ ਪੰਜ ਰੋਟੀਆਂ ਖਾ ਲੂ ਛੇ ਰੋਟੀਆਂ ਖਾ ਲੂ।
ਤੇ ਵੀ ਥੋੜਾ ਖਾਣੀਆਂ।
ਇਹਨਾਂ ਨੇ ਚੀਟਿੰਗ ਕੀਤੀ ਤੁਹਾਡੇ ਸਾਹਮਣੇ ਮੇਰੇ ਨਾਲ ਕੋਈ
ਨਾ।
ਐਵੇਂ ਚੀਟਿੰਗ ਕੀਤੀ ਆ।
ਮੇਰੇ ਨਾਲ ਕੋਈ ਧੱਕਾ ਹੋਇਆ, ਫਿਰ ਮੇਰੇ ਤੋਂ ਕਿਉਂ ਨਹੀਂ ਖਾਧੀਆਂ ਗਈਆਂ ਭਾਈ?
ਤੇ ਤੇਰੇ ਕੋਲ ਤੂੰ ਅਵਲਾ ਸਵਲਾ ਖਾਣਾ ਅਸੀਂ ਤਾਂ ਕੱਲੀਆਂ ਰੋਟੀਆਂ ਹੀ ਖਾਂਦੇ ਆ।
ਵਲੌਗ ਵਾਲਿਓ ਇਨਸਾਫ ਦਿਵਾਉਣਾ ਤੁਸੀਂ ਹਮੇਸ਼ਾ ਸੱਚ ਦਾ ਸਾਥ ਦਿੰਦੇ ਆਏ ਆ ਤੁਸੀਂ ਤੇ
ਨਹੀਂ ਤੂੰ ਜੀਰੇ ਗਿਆ ਸੀ ਕੁਛ ਖਾ ਕੇ ਆਇਆ ਹੈਗਾ ਜ਼ਰੂਰ
ਸਾਡਾ ਤਾਂ ਸਲਾਦ ਵੀ ਉਵੇਂ ਪਿਆ।
ਹਾਂ ਖੱਖੜੀਆਂ ਵੀ ਉਵੇਂ ਪਈਆਂ ਸੀ ਖੱਖੜੀਆਂ ਵੀ ਖਾਧੀਆਂ ਸਲਾਦ
ਬੇਬੇ ਤੂੰ ਤੇ ਮੇਰੇ
ਖੱਖੜ ਵੀ ਨਹੀਂ ਖਾਧੀ ਇਹ ਤਾਂ ਕੁਛ ਵੀ ਨਹੀਂ ਖਾਧਾ।
ਵੀ ਆਪਦਾ ਖਾਧਾ ਸਬਜ਼ੀ ਵੀ ਖਾਧੀ ਆ।
ਸੋ ਸੋ ਕਮੈਂਟਾਂ 'ਚ ਦੱਸਿਓ ਕੌਣ ਜਿੱਤਾ ਤੇ ਅਹ, ਕਿੰਨਾ ਕਿੱਦਾਂ ਲੱਗਾ ਸਾਡਾ ਚੈਲੰਜ
ਆ ਜਿੱਤੇ।
ਅਸੀਂ ਜਿੱਤੇ ਸਾਰਿਆਂ ਨੂੰ ਪਤਾ ਵਾ ਵੇਖਣ ਵਾਲੇ
ਸੋ ਆਹੀ ਚਲੋ ਠੀਕ ਆ ਜੀ ਵਲੌਗ
ਅਗਲੇ ਵਲੌਗ 'ਚ ਦੱਸਾਂਗੇ ਵੀ ਪੈਸੇ ਮਿਲੇ ਆ ਜਾਂ ਨਹੀਂ ਮਿਲੇ ਠੀਕ ਆ?
ਨਹੀਂ ਮਿਲੇ ਹਾਂ।
ਹਾਂ
ਕਿ ਹੁਣੇ
ਓਕੇ ਜੇ ਨਹੀਂ ਮਿਲਿਆ ਪਰ ਰੌਲਾ ਪਾ ਦੇਣਾ।
ਹਾਂ ਫਿਰ ਪੱਕਾ ਦੱਸੂਗੀ ਮੈਂ।
ਹਾਂਜੀ ਲਓ ਜੀ ਅਗਲੇ ਵਲੌਗ 'ਚ ਦੱਸਾਂਗੇ ਕਿੰਨਾ ਕੈਸ਼ ਮਿਲਿਆ ਕੈਸ਼ ਦਿੱਤਾ ਕਿ ਗੂਗਲ ਪੇ ਮਿਲੇ
ਹੂੰ
ਨਹੀਂ ਨਹੀਂ ਗੂਗਲ ਪੇ ਨਹੀਂ ਆਪਣੀ ਚੱਲਦੀ ਆਪਣੇ ਕੋਲ
ਆ। ਕਿ
ਗੂਗਲ ਪੇ ਚਾਹੀਦਾ।
ਕੈਸ਼ ਹੀ ਚੱਲਦੀ
ਇੰਨੇ ਵਿਚਾਰੇ ਔਖੇ ਹੋਏ ਵੇਖ ਲੈ ਦੱਸ ਜੋੜੀ
ਕਿ ਰਾ ਕਿ ਰਾਤ ਗਈ ਬਾਤ ਗਈ
ਨਾ ਨਾ ਰਾਤ ਬਾਤ ਜਾਣ ਹੀ ਨਹੀਂ ਦੇਣੀ
ਜੋੜੀ ਇੰਨੀ ਔਖੀ ਹੋਈ ਹੈ।
ਜਿੰਨਾ ਸਟਰਗਲ ਕੀਤਾ ਉਹਦਾ ਮੁੱਲ ਮੋੜਿਆ ਜਾਊ। ਅੱਛਾ ਜਿਹੜਾ ਜਿਹੜਾ ਇੱਧਰ ਉਹਦਾ ਕੋਈ
ਇਹ ਤਾਂ ਇਹ ਤਾਂ ਉਹੀ ਆਏ ਆ।
ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਲੌਗ ਜ਼ਰੂਰ ਪਸੰਦ ਆਊਗਾ ਤੇ ਜਿਹਨੇ ਜਿਹੜੇ ਸਾਡੇ ਰਿਸ਼ਤੇਦਾਰ ਵੀ ਨਹੀਂ ਆਏ ਤੁਹਾਡੇ ਕਰਕੇ ਸਾਨੂੰ ਇਹ ਖਾਣਾ ਪਿਆ ਸੋ ਸੱਜਣੋ ਜੇ ਵਲੌਗ ਵਧੀਆ ਲੱਗਾ ਕਮੈਂਟ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਤਿ ਸ਼੍ਰੀ ਅਕਾਲ ਜੀ।
ਇਹ ਖਾਣਾ।